ਹੰਡਿਆਏ ਨਗਰ ਵਿੱਚ ਤਾਪ ਦੇ ਰੋਗੀ ਅਰੋਗ ਕੀਤੇ ਜਾਣ ਦੀ ਸਾਖੀ। ਸੰਸਾਰ ਦਾ ਉਧਾਰ ਕਰਦੇ ਹੋਏ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਹੰਡਿਆਏ ਨਗਰ ਵਿੱਚ ਪਹੁੰਚ ਗਏ। ਉੱਥੇ ਉਤਾਰਾ ਕਰਕੇ ਡੇਰਾ ਲਾ ਲਿਆ, ਜਿੱਥੇ ਕੁਝ ਪਿੰਡਾਂ ਦੇ ਲੋਕ ਮਿਲਣ ਆਏ। ਗੁਰੂ ਜੀ ਨੇ ਪਿੰਡ ਦੇ ਬਾਹਰ ਇੱਕ ਸ਼ੁਭ ਥਾਂ ਵੇਖ ਕੇ ਉਤਾਰਾ ਕੀਤਾ ਅਤੇ ਬੋਹੜ ਦੇ ਬਰਿਛ ਦੀ ਛਾਂ ਹੇਠ ਬਿਰਾਜ ਗਏ। ਜਿਸ ਥਾਂ ਗੁਰੂ ਜੀ ਬਿਰਾਜੇ ਸਨ, ਉੱਥੇ ਉਸ ਨਗਰ ਦਾ ਇੱਕ ਮਨੁੱਖ ਲੰਮਾ ਪਿਆ ਸੀ, ਜਿਸ ਨੂੰ ਬਹੁਤ ਜ਼ੋਰ ਦਾ ਬੁਖਾਰ ਤਾਪ ਚੜ੍ਹਿਆ ਹੋਇਆ ਸੀ। ਉਹ ਇੰਨਾ ਪੀੜਤ ਸੀ ਕਿ ਬੋਲਿਆ ਨਹੀਂ ਸੀ ਜਾਂਦਾ। ਉਸ ਦਾ ਮੂੰਹ ਸੁੱਕਦਾ ਸੀ, ਜ਼ੋਰ-ਜ਼ੋਰ ਦੀ ਸਾਹ ਲੈ ਰਿਹਾ ਸੀ ਅਤੇ ਸਰੀਰ ਕੰਬਦਾ ਸੀ। ਉਹ ਕਦੀ ਬੈਠ ਜਾਂਦਾ ਸੀ ਤੇ ਕਦੀ ਧਰਤੀ ਤੇ ਲੇਟ ਜਾਂਦਾ ਸੀ। ਉਸ ਨੂੰ ਵਿਆਕੁਲ ਵੇਖ ਕੇ ਗੁਰੂ ਜੀ ਨੇ ਪੁੱਛਿਆ ਕਿ ਇਹ ਕੌਣ ਹੈ ਜੋ ਇੰਨਾ ਦੁੱਖ ਪਾ ਰਿਹਾ ਹੈ ਅਤੇ ਘਰ ਜਾ ਕੇ ਕਿਉਂ ਨਹੀਂ ਲੇਟਦਾ ਹੈ। ਨਗਰ ਦੇ ਆਦਮੀਆਂ ਨੇ ਦੱਸਿਆ ਕਿ ਇਹ ਬੜੇ ਜ਼ੋਰ ਦੇ ਬੁਖਾਰ ਨਾਲ ਹਿਰਦੇ ਵਿੱਚ ਵੱਡਾ ਸੰਕਟ ਪਾ ਰਿਹਾ ਹੈ। ਉਹ ਲਿੱਸਾ ਹੋ ਗਿਆ ਸੀ, ਰੰਗ ਪੀਲਾ ਹੋ ਗਿਆ ਸੀ ਅਤੇ ਸਾਰੇ ਅੰਗ ਨਿਰਬਲ।